ਉਹ ਦਿਨੋਂ ਦਿਨ ਬਦਲ ਰਹੀ ਹੈ। ਆ ਪਿਛਲੇ ਸਮੇਂ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਦੇ ਆਸਾਂ ਸੀ, ਉਹ ਸਾਰੇ ਪੰਜਾਬ ਦੀ ਸੰਗਤ ਜਾਣਦੀ ਹੈ ਵੀ ਉਹ ਸਾਰੀਆਂ ਆਸਾਂ ਤੇ ਜੋ ਜਨਤਾ ਦੀ ਆਸਾਂ, ਸਾਰਾ ਪਾਣੀ ਫੇਰ ਦਿੱਤਾ ਗਿਆ। 5 ਸਾਲ ਕਾਂਗਰਸ ਦੀ ਸਰਕਾਰ ਰਹੀ, ਇੱਕ ਵੀ ਇੱਟ ਨਹੀਂ ਲੱਗੀ ਉਹਨਾਂ ਤੋਂ। ਉਸ ਤੋਂ ਬਾਅਦ ਆ ਜਿਹੜੀ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਹ ਵੀ ਜ਼ੀਰੋ ਹੋ ਚੁੱਕੀ ਹੈ। ਅੱਜ ਲੋਕ ਸ੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਦੀ ਨੁਹਾਰ ਬਦਲੀ। ਸ੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿੰਦਾਬਾਦ!
ਅੱਗੇ ਆ ਜਾਓ ਤੁਸੀਂ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿੰਦਾਬਾਦ!
ਸ੍ਰੋਮਣੀ ਅਕਾਲੀ ਦਲ, ਸ੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ। ਮੇਰੀ ਬੇਨਤੀ ਹੈ ਬਾਈ ਜੀ, ਨਾਅਰੇ ਮਾੜੇ ਗੱਜ ਕੇ ਲਾ ਲਿਓ ਤਾਂ ਕਿ ਪ੍ਰਧਾਨ ਜੀ ਨੂੰ ਪਤਾ ਲੱਗ ਜਾਏ ਕਰੰਟ ਹੈਗਾ ਪੂਰਾ ਵਰਕਰਾਂ ਦੇ ਵਿੱਚ। ਸ੍ਰੋਮਣੀ ਅਕਾਲੀ ਦਲ, ਸ੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।